ਮੈਨੂੰ ਮੈਂ ਉਹੀ ਲੱਗਦਾ ਜੀ, ਸਮਾਜ ਨਾ ਅ, ਵਿੱਚ ਇੱਦਾਂ ਗਿਰਾਵਟ ਹੈ ਸਮਾਜ ਦੇ ਵਿੱਚ ਇਸ ਚੀਜ਼ ਨੂੰ ਲੈ ਕੇ। ਮੈਨੂੰ ਤਾਂ ਇਹ ਲੱਗਦਾ ਵੀ ਢਾਹ ਕੇ ਮਿਟਾਉਣ ਵਾਲਾ ਹੋਇਆ, ਮਿਟਾ ਕੇ ਨਾ ਦੁਬਾਰੇ ਬਣਾਉਣ ਵਾਲਾ ਹੋਇਆ ਪਿਆ।
ਬਣਾਉਣ ਵਾਲਾ ਹੋਇਆ, ਬਿਲਕੁਲ।
ਸਾਡੇ ਹੁੰਦੇ ਤਾਂ ਇਹ ਸੁਧਰ ਨਹੀਂ ਸਕਦੀਆਂ ਗੱਲਾਂ, ਮੈਂਟੈਲਿਟੀ ਕਿਵੇਂ ਚਲੀ ਜਾਊਗੀ, ਮੈਨੂੰ ਸਮਝ ਨਹੀਂ ਆਉਂਦੀ। ਤੇ ਐਂ ਸਾਡੇ ਕਲਚਰ ਨੇ, ਕਲਚਰ ਜਿਵੇਂ ਅਸੀਂ ਬਾਹਰ ਜਾਂਦੇ ਹਾਂ, ਕੈਨੇਡਾ ਜਾਂਦੇ ਹਾਂ ਜਾਂ ਅਮਰੀਕਾ ਜਾਂਦੇ ਹਾਂ ਜਾਂ ਉੱਥੇ ਉੱਥੇ ਦੇ ਜਿਹੜਾ ਕਲਚਰ ਹੈ ਜੀ, ਸਾਨੂੰ ਨਾ ਅਹ, ਕਿਉਂ ਜਾਂਦੇ ਹਾਂ ਬਾਹਰ? ਸਾਨੂੰ ਡਾਲਰ ਬੜੇ ਵਧੀਆ ਲੱਗਦੇ ਨੇ। ਜਦੋਂ ਸਾਡੀ ਧੀ ਉੱਧਰਲੇ ਕਲਚਰ ਦੇ ਹਿਸਾਬ ਨਾਲ ਚੱਲਦੀ ਆ, ਉਦੋਂ ਨਹੀਂ ਵਧੀਆ ਲੱਗਦਾ। ਕਹਿੰਦੇ ਕਲਚਰ ਨਹੀਂ ਅਡਾਪਟ ਕਰਨਾ, ਡਾਲਰ ਸਾਨੂੰ ਬੜੇ ਵਧੀਆ ਲੱਗਦੇ ਨੇ।
ਉਦੋਂ ਨਹੀਂ ਵਧੀਆ।
ਤਾਂ ਇਹ ਮੈਂਟੈਲਿਟੀ 'ਚ ਕਹਿੰਦੇ ਜੈਸਾ ਦੇਸ਼ ਹੈ ਨਾ ਵੈਸਾ ਭੇਸ, ਤਾਂ ਜਿਹੜੇ ਦੇਸ਼ ਦਾ ਖਾਈਏ ਉਹਦਾ ਬੁਰਾ ਨਹੀਂ ਮੰਨੇ, ਉਹਦੇ ਬਰਾਬਰ ਹੀ ਚੱਲਣਾ ਪੈਣਾ। ਗਏ ਕਿਉਂ ਸੀ ਫਿਰ? ਜਾਂ ਉੱਥੇ ਜਿਹੜਾ ਕਲਚਰ, ਜਾਂ ਜਿੱਦਾਂ ਤੁਸੀਂ ਧੀ ਭੈਣ ਆਪਦੀ ਲੈ ਕੇ ਆਉਂਦੇ ਹੋ, ਆਪਦੇ ਘਰੋਂ ਵੀ ਕੁੜੀ ਤੋਰੀ ਹੈ, ਉਹੀ ਮੈਂਟੈਲਿਟੀ ਸੇਮ ਰੱਖੋ। ਜਿੱਧਰ ਤੋਰੀ ਹੈ ਤਾਂ ਉਹੀ ਆਊਗੀ, ਹੈ ਨਾ? ਜਿੱਥੇ ਗਏ ਹੋ ਤਾਂ ਉਹਦਾ ਕਲਚਰ ਅਡਾਪਟ ਬੱਚੇ ਕਰਨਗੇ ਹੀ ਕਰਨਗੇ।
ਐਜ਼ ਅ ਫਾਦਰ ਬਿੰਨੂ ਦੀ ਕੀ ਸੋਚ ਰਹਿੰਦੀ? ਕਿਉਂਕਿ ਤੁਹਾਡੀ ਬੇਟੀਆਂ, ਅ, ਇਹ ਤਾਂ ਮੈਂ ਦੇਖਿਆ ਕਿ ਪ੍ਰੋਟੈਕਟਿਵ ਬੜਾ ਬੰਦਾ ਹੋ ਜਾਂਦਾ ਹੈ।
ਨਹੀਂ, ਮੈਨੂੰ ਮੈਨੂੰ ਨਾ ਇੱਕੋ ਮੈਂ- ਮੈਨੂੰ ਇੱਕੋ ਚੀਜ਼ ਹਾਂ ਮੈਨੂੰ ਇੱਕੋ ਚੀਜ਼ ਲੱਗਦੀ ਹੈ ਜੀ, ਉੱਦਾਂ ਨਹੀਂ ਕੋਈ ਚੱਕਰ, ਮੈਨੂੰ ਕੋਈ ਚੱਕਰ ਨਹੀਂ, ਵਟ ਐਵਰ ਦੇ ਵਾਂਟ। ਮੈਂ ਹੁਣ ਉਹ ਮੇਰੀਆਂ ਬੇਟੀਆਂ ਦੋਨੇ ਹੀ ਨਾ ਐਕਟਰਸ ਬਣਨ ਨੂੰ ਫਿਰਦੀਆਂ ਨੇ ਜੀ, ਅਸੀਂ ਐਕਟਰਸ ਬਣਨੀ, ਮੈਂ ਉਹਨੂੰ ਨਹੀਂ ਰੋਕਿਆ।
ਅੱਛਾ, ਮੈਂ ਤੁਹਾਨੂੰ ਪੁੱਛਣਾ ਸੀ ਕੀ ਬਣਨਾ ਚਾਹੁੰਦੀ ਹੋ?
ਹਾਂ, ਨਹੀਂ ਨਹੀਂ, ਉਹ ਐਕਟਰਸ ਬਣਨੇ ਚਾਹੁੰਦੇ ਨੇ, ਕਿਉਂਕਿ ਬਾਪੂ ਵਾਲਾ ਕੰਮ ਸਾਰਿਆਂ ਨੂੰ ਬੜਾ ਵਧੀਆ ਲੱਗਦਾ ਹੁੰਦਾ ਜੀ, ਹੈ ਨਾ?
ਵਾਹ।
ਤੇ ਮੈਨੂੰ ਐਂ ਲੱਗਦਾ ਜੀ, ਬਸ ਸਿਰਫ ਮੈਂ ਪ੍ਰੋਟੈਕਟ ਕਰਦਾ ਰਹਿਣਾ, ਮੈਂ ਜ਼ਮਾਨਾ ਬੜਾ ਖਰਾਬ ਹੈ। ਮੈਂ ਕਿਹਾ ਪੁੱਤਰ, ਜ਼ਮਾਨਾ ਬੜਾ ਖਰਾਬ ਹੈ, ਮੈਨੂੰ ਆਹ ਪ੍ਰੋਬਲਮ ਨਹੀਂ ਹੈਗੀ। ਹੁਣ ਸਾਡੇ ਨਾਲੋਂ ਲਿਬਾਸਾਂ ਦਾ ਫਰਕ ਪੈ ਗਿਆ। ਜਿਹੜੇ ਸਾਡੇ ਵੇਲੇ ਪਹਿਰਾਵੇ ਸੀ, ਉਹ ਕੁੜੀਆਂ ਢਕੀਆਂ ਹੋਈਆਂ ਵਧੀਆ ਲੱਗਦੀਆਂ ਸੀ। ਹੁਣ ਤੁਸੀਂ ਦੇਖੋਗੇ ਕਈ ਕੁ- ਕੁੜੀਆਂ ਜਿਹਨਾਂ ਦੀ ਥੋੜ੍ਹਾ ਜਿਹਾ ਡਰੈਸਸ ਡਰੂਸਸ ਬਹੁਤ ਸ਼ਾਰਟ ਆਮ ਹੀ ਪਾਉਣ ਲੱਗ ਗਈਆਂ। ਆਮ ਹੀ ਤੁਸੀਂ ਅ, ਅ, ਜੇ ਅ, ਬਾਹਰ ਨਿਕਲਣਾ ਸੀ, ਜਦੋਂ ਘਰ ਤੋਂ ਬਾਹਰ ਨਿਕਲਣਾ ਸੀ ਤਾਂ ਸਪੈਸ਼ਲ ਢੱਕ ਕੇ ਸਿਰ ਤੇ ਚੁੰਨੀ ਲੈ ਕੇ ਫਿਰ ਜਾਂਦੀਆਂ ਸੀਗੀਆਂ।
ਜਾਂਦੀ ਹੈ।
ਤੇ ਹੁਣ ਸ਼ਾਰਟਸ ਦੇ ਵਿੱਚ ਆਮ ਹੀ ਆਪਾਂ ਨੂੰ ਫਾਈਵ ਸਟਾਰ ਹੋਟਲਸ ਦੇ ਵਿੱਚ ਜਿੱਥੇ ਕਈ ਪਰਿਵਾਰ ਆਏ ਮਿਲੇ ਹੁੰਦੇ ਨੇ, ਉਹ ਐਂ ਲੱਗਦਾ ਵੀ ਇਹ ਰਈਸ ਪਰਿਵਾਰ ਹੈ ਜਿਹੜਾ ਇੱਥੇ ਆਇਆ। ਤਾਂ ਉਹ ਕਲਚਰ ਅਡਾਪਟ ਤਾਂ ਬਹੁਤ ਛੇਤੀ ਕਰ ਲਿਆ ਆਪਾਂ, ਪਰ ਕਿਤੇ ਨਾ ਕਿਤੇ ਸੰਸਕਾਰ ਜਾਂਦੇ ਲੱਗੇ। ਜਿਹੜਾ ਤੁਹਾਨੂੰ ਅ, ਦੂਜੇ ਨੂੰ ਮਿਲਣਾ, ਦੂਜੇ ਨੂੰ ਸਤਿਕਾਰ ਦੇਣਾ, ਅਤੇ ਮਾਂ ਬਾਪ ਨੇ ਜਿਵੇਂ ਜੁਆਇੰਟ ਫੈਮਿਲੀਜ਼ ਹੁੰਦੀਆਂ ਸੀ ਨਾ ਉਦੋਂ, ਉਹ ਸਿਖਾ ਆਪਦੇ ਆਪ ਹੀ ਚਾਚੇ ਮਾਮੇ ਤਾਏ ਜਾਂ ਪਿੰਡ ਦਾ ਬੰਦਾ ਕੋਈ ਵੀ ਥਪੇੜਾ ਮਾਰ ਕੇ ਤੁਹਾਡੇ ਜਵਾਕ ਨੂੰ ਸਿਖਾ ਜਾਂਦਾ ਸੀ।
ਹੂੰ।
ਸਕੂਲੋਂ ਭੱਜਿਆ ਤਾਂ ਪਿੰਡ ਦੇ ਕਿਸੇ, ਤੂੰ ਭੱਜਿਆ ਹੋਇਆ ਘਰੋਂ, ਥਾੜ ਦੇਣੇ ਥੱਪੜ, ਘਰੇ, ਹਾਂ, ਘਰੇ ਆ ਕੇ ਫੇਰ ਕੁੱਟਦੇ ਸੀ, ਹਨਾ?
ਕਿ ਕੋਈ ਵੀ ਮਾਰ ਦਿੰਦਾ ਹੈ। ਹਾਂ, ਬਿਲਕੁਲ।
ਉਹ ਜ਼ਮਾਨਾ ਮੇਰੇ ਖਿਆਲ ਅ, ਉਹ ਵਧੀਆ ਵਕਤ ਸੀਗਾ ਜੀ, ਅ, ਜਦੋਂ ਅ, ਇਲਾਕੇ ਦਾ, ਆਪਣੇ ਭੈਣ ਭਰਾ ਦਾ, ਵੱਡਿਆਂ ਦਾ ਜਾਂ ਮੁਹੱਲੇ ਵਾਲੇ ਕਿਸੇ ਬੰਦੇ ਦਾ ਵੀ ਡਰ ਸੀ, ਖੌਫ ਸੀਗਾ। ਹੁਣ ਆਪਾਂ ਸਾਰੇ ਆਈਸੋਲੇਟ ਹੋਣ ਨਾਲ ਤਾਂ ਤੁਸੀਂ ਐਂ ਲਾ ਲਓ, ਜਦੋਂ ਆਈਸੋਲੇਟ ਹੁੰਦਾ ਨਾ ਕੋਈ ਬੰਦਾ, ਮਾਂ ਬਾਪ ਨਾਲੋਂ ਵੀ ਅੱਡ ਕਰ ਲਿਆ, ਚਾਹੇ ਕੁੜੀਆਂ ਨੇ ਕੀਤਾ, ਚਾਹੇ ਮੁੰਡਾ ਸਪੇਸ ਭਾਲਦਾ, ਫਿਰ ਤਾਂ ਮਾਂ ਬਾਪ ਦਾ ਹੀ ਡਰ ਨਹੀਂ ਰਿਹਾ। ਸਭ ਤੋਂ ਵੱਡਾ ਡਰ ਤਾਂ ਮਾਂ ਬਾਪ ਦਾ ਹੁੰਦਾ ਸੀ, ਯਾਰ ਨਹੀਂ ਇਹਨਾਂ ਦੀ ਲਾਜ- ਅਹ ਜਿਹੜੀ ਲਾਜ ਹੈ ਕਿਤੇ ਉਹ ਖਰਾਬ ਨਾ ਕਰਦੀ, ਜਿਹੜੀ ਇਹਨਾਂ ਦੀ ਇੱਜ਼ਤ ਹੈ ਉਹ ਨਾ ਕਿਤੇ ਕਿਤੇ ਉਹ ਹੋ ਜੇ, ਹੈ ਨਾ ਜੀ? ਹੁਣ ਉਹੀ ਛੱਡ ਆਂਦੇ ਜਦ, ਫਿਰ ਕਿੱਥੇ ਰਹਿ ਗਈ ਲਾਜ, ਹੈ ਨਾ? ਕਿੱਥੇ ਕੀ ਰਹਿ ਗਿਆ? ਇਹਦਾ ਮਤਲਬ ਡਰ, ਖੌਫ, ਕੋਈ ਭੈ ਹੈ ਹੀ ਨਹੀਂ ਜ਼ਿੰਦਗੀ ਦੇ ਵਿੱਚ। ਤੇ ਖੁੱਲੇ ਆਵਾਮ ਦੇ ਵਿੱਚ ਤੁਸੀਂ ਛਾਲਾਂ ਮਾਰਦੇ ਹੋ ਐਨ ਤੁਸੀਂ ਜੋ ਕਹਿੰਦੇ ਨੇ whatever you want to do, just do it, ਤਾਂ ਉਹ ਕਰ ਰਹੇ ਨੇ ਅੱਜ ਕੱਲ੍ਹ।
Just do it, right. ਹੂੰ ਤੇ ਤੁਸੀਂ ਬਿਲਕੁਲ ਐਗਰੀ ਹੋ ਬੱਚਿਆਂ ਦੀ ਜੋ ਇੱਛਾ ਹੈ ਕਿ ਹਾਂ ਐਕਟਰਸ?
ਤੇ ਯੈਸ ਯੈਸ, ਕਿਉਂਕਿ ਪਤਾ ਦੌਰ ਨਾਲ ਹੀ ਚੱਲਣਾ ਚਾਹੀਦਾ ਜੀ, ਨਹੀਂ ਤਾਂ ਉਹੀ ਗੱਲ, ਮੈਂ ਤਾਂ ਉਹ ਕਹਿਣਾ ਹੁੰਦਾ ਜੀ, ਜਿਵੇਂ ਕਹਿੰਦੇ ਅਸੀਂ ਇਕੱਲੇ ਇਕੱਲੇ ਮੁੰਡੇ ਜੰਮ ਲਏ, ਹੁਣ ਇੱਕ ਮੁੰਡਾ ਜੰਮ ਲਿਆ ਤੇ ਇੱਕ ਕੁੜੀ ਜੰਮ ਲਈ। ਜੇ ਪਹਿਲਾ ਮੁੰਡਾ ਹੋ ਗਿਆ, ਕਈ ਪਰਿਵਾਰਾਂ ਨੇ ਤਾਂ ਐਂ ਦੇਖਿਆ ਵੀ ਦੂਜਾ ਵੀ ਕਿਤੇ ਮੁੰਡਾ ਹੀ ਨਾ ਹੋ ਜਾਏ, ਜ਼ਮੀਨ ਨਾ ਵੰਡੀ ਜਾਵੇ, ਵੀ ਇਹਨੂੰ ਓਡਾ ਹੀ ਫੜਾ ਜਾਈਏ, ਵੀ ਜਿੰਨਾ ਸਾਡੇ ਕੋਲੇ ਜ਼ਮੀਨ ਜਾਇਦਾਦ ਹੈ ਉਨਾ ਹੀ ਇਹ ਇਹ ਵੀ ਰਾਜਾ ਹੀ ਰਵੇ। ਹਰੇਕ ਬਾਪ ਬਾਪ ਦੀ ਤੇ ਮਾਂ ਦੀ ਇਹੀ ਇੱਛਾ ਹੁੰਦੀ ਹੈ ਜੀ। ਪਰ ਉਹਦੇ ਅਗੇਂਸਟ ਅਸੀਂ ਇੱਕ ਚੀਜ਼ ਮਾੜੀ ਕਰ ਲਈ, ਜਦੋਂ ਬੱਚਾ ਜਿੱਦਣ ਉਹਨੇ ਕੋਈ ਚੀਜ਼ ਮੰਗੀ ਨਾ ਜੀ, ਤਾਂ ਅਸੀਂ ਇਗਨੋਰ ਨਹੀਂ ਕਰ ਸਕੇ ਉਸ ਚੀਜ਼ ਨੂੰ। ਕਹਿੰਦੇ ਨਾ ਨਾ ਇਹਨੂੰ ਹੁਣ ਐ ਨਾ ਲੈ ਦਿਓ ਜੇ ਬੁਲਟ, ਕਹਿੰਦਾ ਅੱਜ ਕਾਰ ਲਾ ਲਓ, ਕਾਰ ਲੈ ਕਹਿੰਦਾ ਤਾਂ ਲੈ ਦਿਓ, ਦਸਵੀਂ 'ਚ ਕੋਈ ਚੱਕਰ ਨਹੀਂ, ਕਿਤੇ ਕੁਛ ਖਾ ਖੂ ਨਾ ਲਵੇ, ਕਿਉਂਕਿ ਇੱਕੋ ਹੀ ਹੈ ਨਾ।
ਹੂੰ ਬਿਲਕੁਲ।
ਪਹਿਲਾਂ ਪੰਜ ਸੱਤ ਹੁੰਦੇ ਸੀ, ਕਹਿੰਦੇ ਇੱਕ ਅੱਧਾ ਨਲਾਇਕ ਵੀ, ਹਾਂ ਇੱਕ ਅੱਧਾ ਨਲਾਇਕ ਵੀ ਨਿਕਲ ਕੇ ਕੋਈ ਚੱਕਰ ਨਹੀਂ, ਤਿੰਨ ਤਾਂ ਬਣ ਜਾਣਗੇ।
ਤੇ ਫਿਕਰ ਨਹੀਂ ਹੁੰਦੀ ਸੀ।
ਕਹਿੰਦੇ ਮੈਂ ਕਹਿੰਦੇ ਮਰਨ ਜਾਣਾ ਪੰਜਾਂ ਸੱਤਾਂ 'ਚੋਂ, ਕਹਿੰਦਾ ਮੈਨੂੰ ਜੇ ਐ ਨਹੀਂ ਕਰਦੇ ਮਰਨ ਜਾਣਾ। ਕਹਿੰਦੇ ਆ ਹੁਣ ਕੱਲ੍ਹ ਮਰਨਾ, ਅੱਜ ਮਰ ਜਾ, ਭੱਜ ਜਾ। ਆਪੇ ਠੋਕਰਾਂ ਠੋਕਰਾਂ ਖਾ ਕੇ ਤੇ ਰੋ ਰੂ ਕੇ ਬਹਿ ਕੇ ਫਿਰ ਆ ਜਾਂਦੇ ਢੀਠ ਜਿਹੇ ਹੋ ਕੇ। ਤਾਂ ਉਹ ਫਰਕ ਬੜਾ ਹੈ, ਉਹ ਆਪਣੇ ਲਹਿਜ਼ੇ 'ਚ ਅਗਰੈਸ਼ਨ 'ਚ ਬੜੇ ਆ ਗਏ। ਦਸਵੀਂ ਤੋਂ ਪਹਿਲਾਂ ਐਨਕਾਂ ਲੱਗਣ ਵਾਲੀ ਗੱਲ ਆ ਗਈ। ਉਹ ਚੀਜ਼ ਬੜੀ ਬੈਡ ਹੈ ਸਮਾਜ ਦੇ ਵਿੱਚ, ਜਿਹੜੇ ਆਪਾਂ ਇੱਧਰਲੇ ਪਾਸੇ ਨੂੰ ਜਾ ਰਹੇ ਹਾਂ, ਝੁਕਾਅ ਉੱਧਰਲੇ ਪਾਸੇ ਹੋ ਰਿਹਾ।
ਤੁਸੀਂ ਕੈਨੇਡਾ ਦੇ ਪੀਆਰ ਹੋ।
Yes yes.
ਤੁਹਾਡਾ ਕਿਉਂ ਫੈਸਲਾ ਸੀ ਉੱਥੇ ਜਾ ਕੇ ਵਸਣ ਦਾ?
ਧੀਆਂ ਨੂੰ ਲੈ ਕੇ ਧੀਆਂ ਨੂੰ ਲੈ ਕੇ ਨਾ ਜੀ, ਇੱਕ ਸਾਡੇ ਜਦੋਂ ਜਦੋਂ ਮੈਂ ਸੀਗਾ ਇੱਥੇ ਉਦੋਂ ਮਾਹੌਲ ਨਹੀਂ ਠੀਕ ਸੀਗਾ, ਜਦੋਂ ਹੁਣ ਪਿਛਲਾ ਦੌਰ ਸੀਗਾ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ, ਹੁਣ ਤੱਕ ਵੀ ਹੁਣ ਥੋੜ੍ਹਾ ਜਿਹਾ ਲੱਗਿਆ, ਥੋੜ੍ਹਾ ਜਿਹਾ ਥੰਮਿਆ ਜੀ ਕੰਮ, ਨਹੀਂ ਅਦਰਵਾਈਜ਼ ਤੁਹਾਨੂੰ ਪਤਾ ਹੀ ਹੈ ਜੀ, ਫਰੋਤੀ ਵਾਲੇ ਫੋਨ, ਕਿਸੇ ਨੂੰ ਕੋਈ ਫੋਨ, ਕਿਸੇ ਨੂੰ ਕੋਈ ਫੋਨ, ਮਹਿਫੂਜ਼ ਨਹੀਂ ਮਹਿਸੂਸ ਕਰ ਨਹੀਂ ਮੈਨੂੰ ਤਾਂ ਨਹੀਂ ਆਏ ਜੀ ਕਿਤੇ, ਐਵੇਂ ਝੂਠ ਮਾਰਾਂ ਜੀ ਤੇ ਪਰ ਫਿਰ ਵੀ ਐਕਸਪਲੇਨ ਤੁਹਾਨੂੰ ਪਤਾ ਹੀ ਲੱਗਦਾ।
ਤੁਹਾਨੂੰ ਆਉਂਦੇ ਰਹੇ ਆ?
ਪਰ ਧੀਆਂ ਨੂੰ ਧੀਆਂ ਨੂੰ ਲੈ ਕੇ, ਕਿਉਂਕਿ ਸਾਡਾ ਰੋਜ਼ ਦਾ ਬਾਹਰਲਾ ਕੰਮ ਹੈ ਜੀ, ਮੈਂ ਕਿਹਾ ਇੱਕ ਵਾਰੀ ਘੱਟੋ ਘੱਟ ਮਹਿਫੂਜ਼ ਰਹਿਣਗੇ, ਜੇ ਬਾਈ ਚਾਂਸ ਬਾਪੂ ਨੂੰ ਕੁਛ ਹੋ ਵੀ ਗਿਆ ਤਾਂ ਘੱਟੋ ਘੱਟ ਉੱਥੇ ਦਾ ਸਰਟੀਫਿਕੇਟ ਤਾਂ ਹੈਗਾ।
ਫੈਮਿਲੀ ਲਈ ਥੋੜਾ ਜਿਹਾ ਹੋ ਜਾਂਦਾ ਬੰਦਾ, ਹਾਂ। ਕਦੀ ਨਾ ਹੋਵੇ।
ਚਲੋ ਬਾਬਾ ਕਿਰਪਾ ਕਰੇ ਜੀ, ਪਰ ਉਹ ਗੱਲ ਦੱਸਦਾ ਵੀ ਉਵੇਂ ਲੱਗਦਾ ਰਹਿੰਦਾ ਵੀ ਉੱਥੇ ਮਹਿਫੂਜ਼ ਤਾਂ ਹੈਗੀਆਂ ਨੇ, ਆਪਦਾ ਕੁਛ ਕਰ ਲੈਣਗੀਆਂ ਜੀ, ਹੈ ਨਾ। ਤਾਂ ਇੱਦਾਂ ਕਰਕੇ ਤਾਂ ਹਰੇਕ ਬਾਪ ਨੂੰ ਐਂ ਹੁੰਦਾ ਵੀ ਸੇਫ ਕਰ ਜਾਂ, ਤਾਂ ਇੱਥੇ ਐਂ ਹੁੰਦਾ ਵੀ ਘਰੇ ਹਰ ਵੇਲੇ ਦਾ ਫਿਕਰ, ਰਾਤ ਤੱਕ ਮੁੜੇ ਨਹੀਂ, ਕਿੱਥੇ ਆ ਕਿੱਥੇ ਆ, ਉਹ ਧੜਕੂ ਲੱਗਿਆ ਰਹਿੰਦਾ ਨਾ ਜਦੋਂ ਮਾਹੌਲ ਖਰਾਬ ਹੁੰਦਾ, ਤੇ ਘੱਟੋ ਘੱਟ ਉਹ 'ਚੋਂ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।